ਥੋੜ੍ਹਾ ਜਿਹਾ ਪਹਿਲਾਂ ਲਿਖੀ ਸੀ, ਜਦੋਂ ਬੱਚੇ ਦਾਖਲ ਹੁੰਦੇ ਨੇ ਅਠਾਰਾਂ ਉੱਨੀ ਸਾਲ ਦੇ ਮੁੰਡੇ ਕੁੜੀਆਂ, ਤੇ ਉਹਨਾਂ ਨੂੰ ਪਹਿਲੇ ਸਾਲ ਉੱਥੇ ਮੁਰਦਿਆਂ ਦੇ ਆਲੇ ਦੁਆਲੇ ਬਿਠਾ ਦਿੰਦੇ ਤੇ ਮੁਰਦਿਆਂ ਨੂੰ ਚੀਰ ਫਾੜ ਕਰਕੇ ਦੇਖ ਰਹੇ ਨੇ। ਤੇ ਕਵਿਤਾ ਦਾ ਸਿਰਲੇਖ ਹੈਗਾ ਮੁਰਦੇ ਦੀ ਵੀ ਸੁਣੋ, ਮੁਰਦੇ ਦੀ ਵੀ ਸੁਣੋ।
ਮੁਰਦੇ ਦੀ ਸੁਣੋ।
ਤੁਹਾਡੇ ਵਰਗੇ ਬੱਚਿਆਂ ਨੂੰ ਕਹਿ ਰਿਹਾ, ਤੁਹਾਡੇ ਵਰਗੇ ਜ਼ਹੀਨ, ਮਿਹਨਤੀ ਤੇ ਲਾਇਕ ਬੱਚਿਆਂ ਦੇ ਦਰਮਿਆਨ ਲੇਟੇ ਹੋਏ ਨੂੰ ਮੈਨੂੰ ਬਹੁਤ ਵਧੀਆ ਲੱਗ ਰਿਹਾ। ਮੁਰਦਾ ਕਹਿੰਦਾ, ਤੁਹਾਡੇ ਵਰਗੇ ਜ਼ਹੀਨ, ਮਿਹਨਤੀ ਤੇ ਲਾਇਕ ਬੱਚਿਆਂ ਦੇ ਦਰਮਿਆਨ ਲੇਟੇ ਹੋਏ ਨੂੰ ਮੈਨੂੰ ਬਹੁਤ ਵਧੀਆ ਲੱਗ ਰਿਹਾ। ਗਿਆਨ ਤੇ ਬੁੱਧੀ ਉੱਥੇ ਹੀ ਬੌੜਦੇ ਨੇ ਜਿੱਥੇ ਮਿਹਨਤ, ਸਮੇਂ ਦੀ ਪਾਬੰਦੀ ਤੇ ਗਿਆਨ ਦਾ ਦਰਿਆ ਵਗਦਾ ਹੋਵੇ। ਮੈਨੂੰ ਬੜੇ ਪਿਆਰ ਨਾਲ, ਸਤਿਕਾਰ ਨਾਲ ਤੇ ਇੱਜ਼ਤ ਨਾਲ ਰੱਖਿਓ, ਕਿਉਂਕਿ ਮੈਂ ਜਿਉਂਦੇ ਜੀ ਇਸ ਤੋਂ ਵਾਂਝਾ ਰਿਹਾ ਹਾਂ। ਮੈਨੂੰ ਸਾੜਨ ਤੇ ਦਫਨਾਉਣ ਵਾਸਤੇ ਪੈਸਿਆਂ ਦੀ ਘਾਟ ਸੀ, ਇਸੇ ਕਰਕੇ ਮੈਂ ਇੱਥੇ ਤੁਹਾਡੇ ਸਾਹਮਣੇ ਪਿਆ ਹਾਂ। ਇਸੇ ਕਰਕੇ ਮੈਂ ਇੱਥੇ ਤੁਹਾਡੇ ਸਾਹਮਣੇ ਪਿਆ ਹਾਂ। ਮੈਨੂੰ ਕੱਟੋ, ਵੱਢੋ, ਨਿੱਕੇ ਨਿੱਕੇ ਟੁਕੜੇ ਕਰਕੇ ਸਟੱਡੀ ਕਰੋ, ਪਰ ਮਨ ਨੂੰ ਨਾ ਮਨ ਲਾ ਕੇ ਪੜ੍ਹਿਓ, ਸਮਾਂ ਫਜ਼ੂਲ ਨਾ ਗਵਾਇਓ। ਫਿਕਰ ਨਾ ਕਰੋ, ਮੇਰੀ ਚੀਰ ਫਾੜ ਕਰਕੇ ਤੁਹਾਨੂੰ ਕੋਰਟ ਕਚਹਿਰੀ ਨਹੀਂ ਜਾਣਾ ਪੈਣਾ। ਮੈਨੂੰ ਤਸੱਲੀ ਨਾਲ ਕੱਟੋ, ਵੱਢੋ ਤੇ ਪੜ੍ਹੋ। ਜ਼ਿੰਦਗੀ ਦੌਰਾਨ ਮੈਨੂੰ ਕਦੇ ਫਰਿੱਜ ਜਾਂ ਠੰਡਾ ਪਾਣੀ ਨਸੀਬ ਨਹੀਂ ਸੀ ਹੋਇਆ, ਤੇ ਹੁਣ ਮੇਰੇ ਪੂਰੇ ਬਦਨ ਨੂੰ ਤੇ ਮੇਰੇ ਅੰਗਾਂ ਨੂੰ ਫਰਿੱਜਾਂ ਵਿੱਚ ਰੱਖਿਆ ਜਾ ਰਿਹਾ ਹੈ। ਮੈਡੀਕਲ ਕਾਲਜ ਦੇ ਮੈਡੀਕਲ ਦੇ ਪਹਿਲੇ ਸਾਲ ਦੇ ਤੁਸੀਂ ਮੁੰਡੇ ਕੁੜੀਆਂ ਸਵੇਰੇ ਸਵੇਰੇ ਹੀ ਮੇਰੇ ਆਲੇ ਦੁਆਲੇ ਆਣ ਕੇ ਬੈਠ ਜਾਂਦੇ ਹੋ, ਮੈਨੂੰ ਚੰਗਾ ਲੱਗਦਾ ਹੈ। ਤੁਹਾਡੇ ਚੋਂ ਕੁਝ ਤਾਂ ਮੇਰੇ ਅੰਗਾਂ ਨੂੰ ਕੱਟ ਕੱਟ ਕੇ ਵੇਖ ਕੇ ਕਿਤਾਬਾਂ ਪੜ੍ਹਦੇ ਨੇ ਤੇ ਕੁਝ ਪੀਜੇ ਬਰਗਰਾਂ, ਕ੍ਰਿਕਟ ਦੀਆਂ ਗੱਲਾਂ ਤੇ ਫਿਲਮਾਂ ਦੀਆਂ ਗੱਲਾਂ ਕਰਨ ਲੱਗ ਪੈਂਦੇ ਨੇ। ਜਦ ਅਠਾਰਾਂ ਉੱਨੀ ਸਾਲ ਦੇ ਜਦ ਅਠਾਰਾਂ ਉੱਨੀ ਸਾਲਾਂ ਦੀਆਂ ਕੁੜੀਆਂ ਮੈਨੂੰ ਛੂੰਹਦੀਆਂ ਨੇ ਤਾਂ ਮੇਰੇ ਅੰਦਰੋਂ ਆਵਾਜ਼ ਨਿਕਲੀ ਹੈ, ਆਵਾਜ਼ ਨਿਕਲਦੀ ਹੈ, आज फिर जीने की तमन्ना है, आज फिर मरने का इरादा है। ਓ
ਵਾਹ ਜੀ ਵਾਹ।
ਤੁਹਾਡੇ ਡਿਸੈਕਸ਼ਨ ਵਾਲੇ ਪੀਰੀਅਡ 'ਚ ਮੈਨੂੰ ਉਦੋਂ ਬੜਾ ਮਜ਼ਾ ਆਉਂਦਾ ਹੈ ਜਦੋਂ ਪ੍ਰੋਫੈਸਰ ਤੁਹਾਨੂੰ ਸਵਾਲ ਪੁੱਛਦੇ ਹਨ ਤੇ ਤੁਸੀਂ ਭਿੱਜੀ ਬਿੱਲੀ ਵਾਂਗ ਬਹਿ ਜਾਂਦੇ ਹੋ। ਕਈਆਂ ਨੂੰ ਆਉਂਦਾ ਨਹੀਂ ਹੁੰਦਾ ਜਵਾਬ ਤੇ ਤੁਹਾਡੀ ਖਿਚਾਈ ਕਰਦੇ ਹਨ ਪ੍ਰੋਫੈਸਰ। ਮੈਂ ਮੁਸ਼ਕਰੀਆਂ 'ਚ ਹੱਸਦਾ ਹਾਂ। ਮੇਰਾ ਸਾਰਾ ਸਰੀਰ ਤੁੰਬਾ ਤੁੰਬਾ ਕਰਕੇ ਜਦ ਹੱਡੀਆਂ ਬਚਦੀਆਂ ਹਨ ਤਾਂ ਉਹਨਾਂ ਨੂੰ ਜੋੜ ਕੇ ਸਕੈਲਟਨ ਬਣਾ ਕੇ ਸੰਭਾਲ ਕੇ ਰੱਖ ਦਿੱਤਾ ਜਾਂਦਾ ਹੈ ਤੇ ਇਹ ਜਿਹੜਾ ਸਕੈਲਟਨ ਹੁੰਦਾ, ਉਹ ਅਨਾਟਮੀ ਦੇ ਮਿਊਜ਼ੀਅਮ ਦੀ ਆਨ ਸ਼ਾਨ ਤੇ ਬਾਨ ਹੁੰਦਾ। ਜੇ ਮਿਊਜ਼ੀਅਮ ਜੇ ਹੱਡੀਆਂ ਜੋ ਹੱਡੀਆਂ ਵੱਖੋ ਵੱਖ ਹੋਣ ਬਚ ਜਾਣ, ਉਹਨਾਂ ਨੂੰ ਤੁਸੀਂ ਆਪਣੇ ਬੈਗਾਂ 'ਚ, ਆਪਣੇ ਕਮਰਿਆਂ 'ਚ, ਆਪਣੇ ਬਿਸਤਰਿਆਂ 'ਚ, ਆਪਣੀਆਂ ਰਜਾਈਆਂ 'ਚ ਵਾੜ ਕੇ ਰੱਖਦੇ ਜੇ ਤੇ ਤੁਹਾਡੇ ਡਾਈਨਿੰਗ ਟੇਬਲ ਤੇ ਵੀ ਹੱਡੀਆਂ ਪਈਆਂ ਹੁੰਦੀਆਂ ਨੇ ਇਮਤਿਹਾਨ ਦੇ ਦਿਨਾਂ 'ਚ। ਬੜਾ ਮਜ਼ਾ ਆਉਂਦਾ ਮੈਨੂੰ, ਮੇਰੀ ਕਿਆ ਪ੍ਰਮੋਸ਼ਨ ਹੋਈ ਹੈ, ਦੋਜ਼ਖ ਤੋਂ ਸਿੱਧਾ ਮੈਂ ਜਹੰਨਮ 'ਚ ਆ ਗਿਆ ਹਾਂ। ਬਸ ਦੋ ਲਾਈਨਾਂ ਹੋਰ। ਇੱਥੋਂ ਪਾਸ ਕਰਕੇ ਜਦੋਂ ਤੁਸੀਂ ਅਗਲੀ ਕਲਾਸ 'ਚ ਜਾਓਗੇ, ਪੈਥੋਲੋਜੀ ਤੇ ਫੋਰੈਂਸਿਕ ਮੈਡੀਸਿਨ ਦੇ ਵਿਸ਼ਿਆਂ 'ਚ, ਮੈਂ ਤੁਹਾਡਾ ਉੱਥੇ ਵੀ ਖਹਿੜਾ ਨਹੀਂ ਛੱਡਣਾ ਤੇ ਕੋਰਸ ਦੇ ਆਖਰੀ ਸਾਲ ਸਰਜਰੀ, ਆਰਥੋ, ਗਾਇਨੀ ਮੈਡੀਸਿਨ 'ਚ ਵੀ ਮੇਰੀਆਂ ਹੱਡੀਆਂ ਦੀ ਤੁਹਾਨੂੰ ਲੋੜ ਪਏਗੀ, ਤੁਹਾਡੇ ਕੰਮ ਆਉਣਗੀਆਂ। ਆਖਰ 'ਚ ਮੈਂ ਤੁਹਾਨੂੰ ਇੱਕ ਸਲਾਹ ਦੇਵਾਂ, ਮਰੀਜ਼ਾਂ ਨਾਲ ਨਰਮ ਵਤੀਰਾ ਰੱਖਿਓ, ਡਾਕਟਰ ਬਣ ਕੇ ਦਿਆਲ ਰਹੋ, ਡਰਾ ਕੇ ਉਹਨਾਂ ਦੀ ਛਿੱਲ ਨਾ ਲਾਇਓ, ਨੇਕ ਕਮਾਈ ਕਰਿਓ, ਬਰਕਤ ਹੋਵੇਗੀ, ਜ਼ਿੰਦਗੀ ਖੁਸ਼ੀਆਂ ਭਰੀ ਹੋਵੇਗੀ ਤੇ ਸਦਾ ਆਨੰਦ ਮਾਣੋਗੇ। ਜ਼ਿੰਦਗੀ ਖੁਸ਼ੀਆਂ ਭਰੀ ਹੋਵੇਗੀ ਤੇ ਸਦਾ ਆਨੰਦ ਮਾਣੋਗੇ।
ਵਾਹ ਜੀ ਵਾਹ, ਬਹੁਤ ਅੱਛਾ, ਬਹੁਤ ਅੱਛਾ ਸੁਨੇਹਾ ਡਾਕਟਰ ਸਾਹਿਬ।
ਜੇ ਅਸੀਂ ਉੱਥੇ ਅਖੀਰ ਤੇ ਬੋਲਾਂ ਤੇ ਕਵਿਤਾ ਖਤਮ ਕਰੋ ਨਾ, ਤਾਂ ਹੋਰ ਵੱਡਾ
ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਧਾ ਪ੍ਰਧਾਨ।
ਠੀਕ ਹੈ ਜੀ। ਰਚਨਾ ਹੈ ਜੀ, ਸ਼ੁਕਰ ਮਨ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਹਸਰਤਾਂ ਨੂੰ ਠੱਲ ਪਾ ਬੰਦਿਆ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਹਸਰਤਾਂ ਨੂੰ ਠੱਲ ਪਾ ਬੰਦਿਆ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਹਿਸਾਬ ਕੋਈ ਰੱਖਣਾ ਨਹੀਂ ਹਾਸਿਆਂ ਤੇ ਹੋਕਿਆਂ ਦਾ, ਦਿਲ ਵਿੱਚ ਰੱਖੇ ਹੋਏ ਪਿਆਰ ਅਤੇ ਰੋਸਿਆਂ ਦਾ। ਹਿਸਾਬ ਕੋਈ ਰੱਖਣਾ ਨਹੀਂ ਹਾਸਿਆਂ ਤੇ ਹੋਕਿਆਂ ਦਾ, ਦਿਲ ਵਿੱਚ ਰੱਖੇ ਹੋਏ ਪਿਆਰ ਅਤੇ ਰੋਸਿਆਂ ਦਾ। ਭਲਾ ਲੋਚ ਸਭ ਦਾ ਬਾਹਰ ਕੱਢ ਮੈਂ ਬੰਦਿਆ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਬੇਸ਼ੱਕ ਕਰ ਲੈ ਤੂੰ ਆਰਜ਼ੂ ਨਵੀਆਂ ਬਹਾਰਾਂ ਦੀ, ਬੇਸ਼ੱਕ ਕਰ ਲੈ ਤੂੰ ਆਰਜ਼ੂ ਨਵੀਆਂ ਬਹਾਰਾਂ ਦੀ, ਖਿੜੇ ਹੋਏ ਫੁੱਲਾਂ ਦੀ ਤੇ ਪਿਆਰ ਵਾਲੇ ਰਾਹਾਂ ਦੀ। ਬਾਤ ਕੰਡਿਆਂ ਦੀ ਵੀ, ਬਾਤ ਕੰਡਿਆਂ ਦੀ ਚੋਭ ਦੀ ਵੀ, ਬਾਤ ਕੰਡਿਆਂ ਦੀ ਚੋਭ ਦੀ ਵੀ ਜ਼ਿਹਨ ਵਿੱਚ ਰੱਖ ਬੰਦਿਆ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਇਹ ਸੋਚਣੀ ਹੈ ਕਿ ਇਹ ਸੋਚਣੀ ਹੈ ਤੇਰੀ ਕਿ ਤੂੰ ਸਵਰਗਾਂ ਨੂੰ ਜਾਵੇਂਗਾ, ਇਹ ਸੋਚਣੀ ਹੈ ਤੇਰੀ ਕਿ ਸਵਰਗਾਂ ਨੂੰ ਜਾਵੇਂਗਾ, ਪਰ ਬਿਨਾਂ ਬਿਨ, ਬਿਨ ਚੰਗੇ ਕਰਮਾਂ ਤੂੰ ਬਹੁਤ ਪਛਤਾਏਗਾ। ਇਹ ਸੋਚਣੀ ਹੈ ਤੇਰੀ ਕਿ ਤੂੰ ਸਵਰਗਾਂ ਨੂੰ ਜਾਵੇਂਗਾ, ਪਰ ਬਿਨ ਚੰਗੇ ਕਰਮਾਂ ਤੂੰ ਬਹੁਤ ਪਛਤਾਵੇਂਗਾ। ਗਿਣ ਗਿਣ ਮਣਕੇ ਹੋਏ ਨਾਮ ਨਾ ਤੂੰ ਜਪ ਬੰਦਿਆ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਹਸਰਤਾਂ ਨੂੰ ਠੱਲ ਪਾ ਬੰਦਿਆ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਧੰਨਵਾਦ ਜੀ।
ਵਾਹ ਜੀ, ਬਹੁਤ ਅੱਛਾ, ਬਹੁਤ ਅੱਛਾ।
ਬਹੁਤ ਸੋਹਣਾ ਸੁਨੇਹਾ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਅਹ ਤੇ ਹੁਣ ਰਤਨ ਬਾਬਕ ਵਾਲਾ ਜੀ, ਇਸ ਤੋਂ ਬਾਅਦ ਬਾਬੂ ਰਾਮ ਦੀਵਾਨਾ ਸਰ ਜੀ।